ਜੇ ਤੁਸੀਂ ਅਠਾਈ ਤੋਂ ਬੱਤੀ ਡਿਗਰੀ ਟੈਂਪਰੇਚਰ ਦੇ ਵਿੱਚ ਕਣਕ ਬੀਜੋਗੇ ਤਾਂ ਕਣਕ ਉੱਗਰਨ ਸਾਰ ਉਹਨੂੰ ਸੁੰਡੀ ਪੈਣੀ ਹੈ, ਕਿਉਂਕਿ ਪਤੰਗਾ ਹਰੇ ਵਾਈ ਭਾਲਦਾ ਫਿਰਦਾ, ਠੀਕ ਹੈ। ਤੇ ਕਣਕ ਨੂੰ ਸਹੀ ਟੈਂਪਰੇਚਰ ਚਾਹੀਦਾ ਬਾਈ ਤੋਂ ਪੱਚੀ ਡਿਗਰੀ, ਤਾਂ ਉਹ ਵੀਹ ਬਾਈ ਨਵੰਬਰ ਦੇ ਆਸੇ-ਪਾਸੇ ਬਣ ਜਾਂਦਾ। ਪੰਦਰਾਂ ਨਵੰਬਰ ਤੋਂ ਬਾਅਦ ਟੈਂਪਰੇਚਰ ਥੱਲੇ ਆਉਣਾ ਸ਼ੁਰੂ ਹੋ ਜਾਂਦਾ। ਸੋ ਇਸੇ ਤਰ੍ਹਾਂ ਹੋਰ ਗਲਤ ਫਹਿਮੀਆਂ
ਜ਼ਿਆਦਾ ਬੀਜ ਦੇ ਬੀਜ ਦੀ ਜ਼ਿਆਦਾ ਬੀਜ ਦੀ ਮਾਤਰਾ ਵੀ ਨੁਕਸਾਨਦਾਇਕ ਹੋ ਜਾਂਦੀ ਹਾਂਜੀ।
ਜੀ ਜੀ ਇਹਦੇ ਇਲਾਵਾ ਕੁਝ ਹੋਰ ਗਲਤ ਫਹਿਮੀਆਂ ਅਗਰ ਜੀ ਛੱਬੀ ਬੂਝਾ ਘੱਟ ਮਾਰਦਾ ਨੇੜੇ ਲਾਓ, ਹੈ ਬਾਸਮਤੀ ਬੂਝਾ ਘੱਟ ਮਾਰਦੀ ਆ ਨੇੜੇ ਲਾਓ, ਵੀ ਪਹਿਲਾਂ ਦੂਰ ਲਾ ਕੇ ਵੇਖ ਤਾਂ ਲਓ।
ਹਾਂ।
ਕਿਸੇ ਨੇ ਦੂਰ ਲਾ ਕੇ ਵੇਖਿਆ ਨਹੀਂ, ਸੁਣਿਆ ਸੁਣਾਈਆਂ ਗੱਲਾਂ ਤੇ ਹੀ। ਪੈਂਹਠ ਨਾਲੀਆਂ ਮੈਂ ਗਿਣੀਆਂ ਛੱਬੀ ਦੀਆਂ, ਪੰਤਾਲੀ ਪੰਤਾਲੀ ਨਾਲੀਆਂ ਬਾਸਮਤੀ ਦੀਆਂ ਮੈਂ ਗਿਣੀਆਂ। ਮੇਰੀ ਛੱਤ ਤੇ ਮੈਂ ਅੱਠ ਦਸ ਬੂਟੇ ਇੱਕ ਕਿਆਰੀ ਦੇ ਵਿੱਚ ਲਾਤੇ,
ਠੀਕ ਹੈ ਜੀ।
ਮੇਰੀ ਛੱਤ ਤੇ ਇਕੱਲੀ ਮਿੱਟੀ ਹੈ ਤੇ ਇੱਕ ਫਲਾਂ ਸਬਜ਼ੀਆਂ ਦੇ ਛਿੱਲੜਾਂ ਦਾ ਰਸ ਹੈ, ਉਹ ਖਾਦ ਆ ਉਹਦੀ।
ਠੀਕ ਹੈ ਜੀ। ਠੀਕ ਹੈ।
ਕੱਲੀ ਮਿੱਟੀ ਤੇ ਉਹ ਖਾਦ ਦਾ ਜਿਹੜਾ ਰਸ ਹੈ, ਉਹਦੇ ਸਿਰ ਤੇ ਪੈਂਤੀ ਨਾਲੀਆਂ ਤਾਂ ਮੇਰੀ ਛੱਤ ਤੇ ਆ, ਉਹਦੀਆਂ ਤਿੰਨ ਸੌ ਸੱਤਰ ਦੀਆਂ, ਇੱਕ ਬੂਟੇ ਦੀਆਂ ਪੈਂਤੀ ਤੋਂ ਵੀ ਜ਼ਿਆਦੇ ਆ।
ਠੀਕ ਹੈ ਜੀ।
ਸੱਤ ਬੂਟੇ ਆ, ਸੱਤਾਂ ਦੇ ਵਿੱਚੋਂ ਦੋਵਾਂ ਨੂੰ ਛੱਡ ਕੇ ਪੰਜ ਬੂਟਿਆਂ ਦੀਆਂ ਨਾਲੀਆਂ ਜਿਹੜੀਆਂ ਹੈਗੀਆਂ ਵੀਹ ਤੋਂ ਪੈਂਤੀ ਚਾਲੀ ਤੱਕ। ਤੇ ਫਿਰ ਯਾਰ ਸੁਣੀਆਂ ਸੁਣਾਈਆਂ ਗੱਲਾਂ ਤੇ ਹੀ ਡਿਸੀਜਨ ਲੈ ਲੈਂਦੇ ਆ, ਛੱਬੀ ਨੇੜੇ ਲਾਓ, ਆਹ ਹੁਣ ਇਕੱਤੀ ਆ, ਇਹ ਇਹ ਨੇੜੇ ਲੱਗਿਆ ਹੋਇਆ ਹੈ, ਫੁੱਟ ਫੁੱਟ ਆ, ਆਹ ਫੁੱਟ ਤੋਂ ਜ਼ਿਆਦੇ ਆ ਬੂਟਾ, ਠੀਕ ਆ।
ਨਹੀਂ ਲੱਗਿਆ ਜੀ। ਬਹੁਤ ਦਸ ਤੋਂ ਬਾਰਾਂ ਇੰਚ ਦਾ ਥੰਮ ਹੈਗਾ ਜੀ।
ਆਹ ਤਾਂ ਪੂਰਾ, ਆਹ ਵੇਖੋ, ਆਹ ਪੂਰਾ ਫੁੱਟ ਆ, ਠੀਕ ਆ।
ਆਹ ਤਾਂ ਪੂਰਾ ਫੁੱਟ ਤੇ ਹੈ, ਪੂਰਾ ਫੁੱਟ ਫੁੱਟ ਤੇ ਬੂਟਾ।
ਤਾਂ ਦੋਸਤੋ ਵਿਰਲੀ ਖੇਤੀ ਸਾਡੇ ਪੱਖ ਦੀ ਆ, ਸੰਘਣੀ ਖੇਤੀ ਕਾਰਪੋਰੇਟ ਦੇ ਪੱਖ ਦੀ ਪੱਖ ਦੀ ਆ। ਹੁਣ ਤੁਸੀਂ ਦੇਖ ਲਓ ਵੀ ਆੜ੍ਹਤੀਏ ਪਾਲਣੇ ਆ, ਬੈਂਕਾਂ ਪਾਲਣੀਆਂ ਕਿ ਕਾਰਪੋਰੇਟ ਪਾਲਣੇ ਜਾਂ ਆਪਣੇ ਘਰਾਂ ਨੂੰ ਸਿੱਧੇ ਹੋਣਾ, ਠੀਕ ਹੈ।
ਸਹੀ ਹੈ।
ਸੋ ਇਹ ਫਾਰਮਰ ਫੀਲਡ ਸਕੂਲ ਅੱਜ ਦਾ ਆਪਣਾ ਸਮਾਪਤ ਹੁੰਦਾ ਇੱਥੇ ਹੀ। ਜਿੰਨੇ ਵੀ ਕਿਸਾਨ ਭਰਾ ਦੂਰੋਂ ਨੇੜਿਓਂ ਚੱਲ ਕੇ ਆਏ, ਉਹਨਾਂ ਦਾ ਇੱਥੇ ਪਹੁੰਚਣ ਤੇ ਅਸੀਂ ਜੀ ਆਇਆਂ ਤਾਂ ਕਿਹਾ ਹੀ ਹੋਇਆ, ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਤੁਸੀਂ ਜਿੰਨੇ ਵੀ ਕਦਮ ਚੱਲ ਕੇ ਆਏ ਉਹ ਸਾਡੇ ਸਿਰ ਮੱਥੇ ਜੀ, ਤੇ ਜੇ ਕੁਝ ਵੱਧ ਘੱਟ ਹੋ ਗਿਆ ਹੋਵੇ, ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਉਹਦੇ ਲਈ ਅਸੀਂ ਖਿਮਾ ਮੰਗਦੇ ਹਾਂ। ਤੇ ਹੁਣ ਆਪਾਂ ਚਾਹ ਛਕਾਂਗੇ, ਜਿੰਨੇ ਕੁ ਜੋਗੇ ਅਸੀਂ ਹੈਗੇ ਆ ਉਹਨਾਂ ਕੁ ਪ੍ਰਬੰਧ ਕੀਤਾ, ਤੇ ਫਿਰ ਆਪਾਂ ਅੱਗੇ ਲਵਾਂਗੇ। ਤੇ ਤੁਸੀਂ ਵੀ ਜੇ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਪੇਜ ਨੂੰ ਫੋਲੋ ਕਰ ਲਿਓ, ਰਿਕਮੈਂਡ ਕਰਿਓ, ਸ਼ੇਅਰ ਕਰਿਓ। ਧੰਨਵਾਦ, ਸਤਿ ਸ੍ਰੀ ਅਕਾਲ।